ਉਹਦਾ ਹਨੇਰੇ ਵਿੱਚ ਗੁਜ਼ਰਦਾ। ਕਹਿੰਦੇ ਇੱਕ ਸਮਾਂ ਉਹ ਹੁੰਦਾ ਜਦੋਂ ਉਸ ਨੂੰ ਆਜ਼ਾਦ ਕੀਤਾ ਜਾਣਾ, ਜੇਲ੍ਹ ਖਾਨੇ ਦੇ ਵਿੱਚੋਂ, ਕਾਲ ਕੋਠੜੀ ਦੇ ਵਿੱਚੋਂ ਬਾਹਰ ਕੱਢਿਆ ਜਾਣਾ। ਕਹਿੰਦੇ ਉਹ ਦਿਨ ਆਇਆ ਜਦੋਂ ਉਹਨੂੰ ਆਜ਼ਾਦ ਕੀਤਾ ਜਾਣਾ ਸੀ, ਕੋ ਕਾਲ ਕੋਠੜੀ ਦੇ ਵਿੱਚੋਂ ਬਾਹਰ ਕੱਢਿਆ ਜਾਣਾ ਸੀ। ਬਾਹਰ ਘਰ ਵਾਲੇ ਆਉਂਦੇ ਆ, ਰਿਸ਼ਤੇਦਾਰ ਲੈਣ ਆਉਂਦੇ ਆ, ਖੁਸ਼ੀ ਦੇ ਵਿੱਚ ਪਾਗਲ ਹੋਏ ਪਏ ਆ। ਕਹਿੰਦੇ ਅੱਜ ਸਾਡਾ ਕਾਲ ਕੋਠੜੀ ਦੇ ਵਿੱਚੋਂ ਬਾਹਰ ਆਉਣ ਲੱਗਿਆ, ਅਸੀਂ ਉਹਨੂੰ ਆਪਣੇ ਘਰ ਲੈ ਕੇ ਆ ਰਹੇ ਆ। ਗੁਰੂ ਪਿਆਰ ਵਾਲਿਓ, ਦਿਨ ਆਇਆ, ਕਾਲ ਕੋਠੜੀ ਦੇ ਵਿੱਚੋਂ ਉਸ ਆਦਮੀ ਨੂੰ ਬਾਹਰ ਕੱਢਿਆ ਜਾਂਦਾ। ਜਦੋਂ ਹੀ ਉਹਨੇ ਇੱਕਦਮ ਰੌਸ਼ਨੀ ਵੇਖੀ, ਚਾਨਣ ਵੇਖਿਆ, ਧੁੱਪ ਵੇਖੀ, ਉਹਨੇ ਅੱਖਾਂ ਬੰਦ ਕਰ ਲਈਆਂ, ਦੁਹੱਥੜੀਆਂ ਮਾਰਦਾ, ਚੀਕਾਂ ਮਾਰਦਾ। ਘਰ ਵਾਲੇ ਹੈਰਾਨ ਹੁੰਦੇ ਆ, ਕਹਿੰਦੇ ਇਹਨੇ ਸਾਡੀ ਖੁਸ਼ੀ ਤੇ ਆਸਾਂ ਤੇ ਪਾਣੀ ਫੇਰ ਦਿੱਤਾ। ਅਸੀਂ ਇਹਨੂੰ ਲੈਣ ਆਏ ਸੀ, ਪਰ ਇਹ ਚਾਨਣ ਵੇਖ ਕੇ ਦੁਹੱਥ।